ਮੈਂ ਹਰਦੂ ਬਤਵਾਲੇ ਤੋਂ ਆ ਜੀ ਮੇਰੇ ਘਰ ਦੇ ਅਗਲੇ ਵੀ ਸਾਰਾ ਸੀਵਰੇਜ ਲੀਕ ਕਰ ਰਿਹਾ ਜੀ ਠੀਕ ਹੈ ਜੀ 2 ਸਾਲ ਹੋ ਗਿਆ ਅਸੀਂ ਬਹੁਤ ਤੰਗ ਆ ਜੀ ਬਿਮਾਰੀਆਂ ਤੋਂ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਪ੍ਰਸ਼ਾਸਨ ਕੋਈ ਚ ਨਹੀਂ ਕਰ ਰਿਹਾ ਜੀ ਠੀਕ ਹੈ ਜੀ ਸ਼ਿਕਾਇਤ ਕੀਤੀ ਸੀ ਸ਼ਿਕਾਇਤ ਅਸੀਂ ਜੀ ਅੰਕਲ ਹੁਣ ਨਾਲ ਗੱਲ ਕੇ ਅਸੀਂ ਸ਼ਿਕਾਇਤ ਕਰਕੇ ਆਏ ਹਾਂ ਲੇਕਿਨ ਮਤਲਬ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਇਹ 2 ਸਾਲ ਹੋ ਗਿਆ ਇਹ 2 ਸਾਲ ਹੋ ਗਿਆ ਜਿਆ ਜਿੰਨਾ ਵੀ ਵਾਈਗੋ ਨਗਰ ਦਾ ਪਹਿਲੀ ਪੰਚਾਇਤ ਨੂੰ ਹੁਣ ਵੀ ਜਿਹੜੀ ਪੰਚਾਇਤ ਹੈ ਹੁਣ ਉਹਨਾਂ ਨੂੰ ਵੀ ਸਿਰਫ ਇਹ ਗੜਾਈ ਗਰੂ ਹੀ ਲਾਈ ਜਾਂਦੇ ਨੇ ਤੇ ਕੁਛ ਵੀ ਨਹੀਂ ਮੱਲੋ ਸੀਵਰੇਜ ਉਦਾਂ ਹੀ ਆ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ ਹੋਇਆ ਸਮੱਸਿਆ ਅਸੀਂ ਜੀ ਬਹੁਤ ਤੰਗ ਆ ਮੱਲੋ ਲੰਗਾਂ ਦਾ ਇਹ ਬੱਚਿਆਂ ਨੂੰ ਬਿਮਾਰੀਆਂ ਬਹੁਤ ਬੁਰਾ ਹਾਲ ਹੈ ਸਾਡੇ ਘਰ ਤੇ ਵੀ ਜਾ ਰਿਹਾ ਸਾਡੇ ਘਰ ਦੇ ਅੰਦਰ ਵੀ ਪਾਣੀ ਹੈ ਜੀ ਸਾਰੇ ਸਾਡੇ ਬਲੋਕੇਜ ਹੋ ਗਏ ਸਾਰਾ ਸੀਵਰੇਜ ਜਿਹੜਾ ਘਰ ਦੇ ਅੰਦਰ ਵੜਿਆ ਹੋਇਆ ਪਾਣੀ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਵੀ ਜਿੰਨੀ ਵਾ ਜਲਦੀ ਤੋਂ ਜਲਦੀ ਹੋ ਸਕਦਾ ਤੇ ਇਹ ਸੀਵਰੇਜ ਦਾ ਹੱਲ ਕੀਤਾ ਜਾਏ ਇਹ ਨਵਾਂ ਸੀਵਰੇਜ ਪਾਉਣਾ ਨਵਾਂ ਪਾਉਣ ਇਹਦਾ ਕੋਈ ਨਾ ਕੋਈ ਹੱਲ ਕਰਨਾ ਬੱਚਿਆਂ ਨੂੰ ਬਹੁਤ ਜੀ ਬੱਚਿਆਂ ਨੂੰ ਬਿਮਾਰੀਆਂ ਬਹੁਤ ਬੁਰਾ ਹਾਲ ਹੈ ਜੀ ਮੇਰਾ ਨਾਮ ਲਸਿੰਗਾ ਪਿੰਡ ਸਾਡਾ ਹਰਦੋ ਪਠਵਾਲਾ ਹੈ ਸਮੱਸਿਆ ਸਾਡੀ ਇਹ ਵੀ ਪਿਛਲੀ ਸਰਕਾਰ ਨੇ ਜਿਹੜਾ ਸੀਵਰੇਜ ਪਾਇਆ ਸੀ ਨਾ ਉਹ ਵਾਟਰ ਸਪਲਾਈ ਦੇ ਥੱਲੇ ਸੀਵਰੇਜ ਨਾਲੀਆਂ ਨੂੰ ਉੱਪਰ ਪਾ ਦਿੱਤਾ ਆ ਛੜਕ ਦੇ ਉੱਪਰ ਹੀ ਪਾ ਦਿੱਤਾ ਆ ਉਹ ਸਾਰਾ ਸੀਵਰੇਜ ਜੋ ਗੰਦਾ ਹੁੰਦਾ ਸਾਡੇ ਪਿੰਡ ਦੇ ਵਿੱਚ ਆ ਕੇ ਪੈ ਰਿਆ ਆਉਣਾ ਜਾਣਾ ਬਾਦਾਂ ਗਲੀਆਂ ਭਰੀਆਂ ਪਈਆਂ ਨੇ ਸਫਾਈ ਹੁੰਦੀ ਨਹੀਂ ਆ ਲੋਕਾਂ ਨੂੰ ਬਿਮਾਰੀਆਂ ਬੱਚਿਆਂ ਨੂੰ ਬਿਮਾਰੀਆਂ ਲੱਗ ਕੇ ਲੋਕਾਂ ਨੂੰ ਬਿਮਾਰੀਆਂ ਲੱਣਦੀਆਂ ਨੇ ਲੱਗਦੀਆਂ ਪਈਆਂ ਨੇ ਤੇ ਪ੍ਰਸ਼ਾਸਨ ਸਾਡਾ ਨਾ ਪਹਿਲਾਂ ਸੁਣਦਾ ਨਾ ਹੁਣ ਸਾ ਅਸੀਂ ਡੀਸੀ ਸਾਹਿਬ ਨੂੰ ਦਿਖਾ ਦਿੱਤੀ ਸੀ ਡੀਡੀਪੀਓ ਸਾਹਿਬ ਨੂੰ ਮਿਲੇ ਆ ਵੀਡੀਓ ਸਾਹਿਬ ਨੂੰ ਮਿਲੇ ਆ ਚੱਕੀ ਤੱਕ ਮਿਲੇ ਆ ਪਰ ਸਾਡੀ ਸੇਵਾਈ ਕੋਈ ਨਹੀਂ ਅੱਜ ਆ ਕੇ ਭੜਕੇ ਹੋਗੇ ਕਿ ਇਸ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਵਸ਼ ਭਾਰਤ ਦਾ ਜਿਹੜਾ ਸੁਖਣਾ ਨਾ ਉਹਨੂੰ ਪੂਰਾ ਤਾਂ ਹੀ ਹੋਏਗਾ ਜੇ ਅਸੀਂ ਸਾਫ਼ ਸੁਥਰੇ ਹੋਵਾਂਗੇ ਤੇ ਤੇ ਗੰਦ ਸਾਡਾ ਢਾਇਆ ਜਾਵੇ ਮੱਕ ਜਿਹੜਾ ਵੀ ਹੈਗਾ ਇਹ ਸਮੱਸਿਆ ਤਕਰੀਬ ਬੜਾ 2 ਸਾਲ ਤੋਂ ਹੋ ਗਿਆ ਆ ਅਸੀਂ ਉਦੋਂ ਵੀ ਇਹ ਪ੍ਰੋਟੈਸਟ ਕੀਤਾ ਇਹਦੇ ਬਾਰੇ ਵੀ ਨਾ ਪਾਓ ਨਾ ਪਾਓ ਕਿ ਉਹ ਸੀਵਰੇਜ ਓਵਰ ਹੈਡੀ ਮਤਲਬ ਪੰਦੀਸ ਪੰਦੀਸਾ ਤਰੂਪਿਆ ਹੋਇਆ ਹੈ ਇਹ ਫालतू ਪੈਸਾ ਨਜਾਇਜ਼ ਪੈਸਾ ਜਿਹੜਾ ਨਾ ਉਹ ਲੱਗਾ ਲੱਖਾਂ ਰੁਪਏ ਦੀ ਨਜਾਇਜ਼ ਲਾਤੇ ਹੋਏ ਨੇ ਪਹਿਲਾਂ ਪਾ ਚੰਗਾ ਆਪਣਾ ਪ੍ਰਲੇਪ ਤਰਫੋਂ ਪਿਆ ਹੋਇਆ ਜਿਹੜਾ ਸਿਵਰੇਜ ਪਿਆ ਸ਼ਹਿਰ ਵਾਲੀ ਸਾਈਡ ਨੂੰ ਸਿਵਰੇਜ ਇਹ ਮੁੜ ਕੇ ਸਾਡੇ ਵਾਲੇ ਬੰਦੇ ਉੱਤੇ ਬਾਰ-ਬਾਰ ਭਾਰ ਦਿੱਤਾ ਸਾਰਾ ਸਾਰੇ ਸਾਡੇ ਰਸਤੇ ਬੰਦ ਨੇ ਨੁਕਸਾਨ ਹੋ ਗਿਆ ਹਾਂਜੀ ਹਾਂ ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਮੁਸ਼ਕਰੀ ਹੈ ਇਨੀ ਮੁਸ਼ਕਾ ਵੀ ਨੰਕੇ ਨਹੀਂ ਜਾਂਦਾ ਸਾਡੇ ਕੋਲ ਘਰਾਂ 'ਚ ਨਹੀਂ ਰਿਹਾ ਜਾਂਦਾ ਇਹਨਾਂ ਹਾਲਤ ਮਾੜੇ ਨੇ ਸਾਡੇ ਮੰਗਾ ਹੀ ਕਹਿੰਦੇ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਆ ਜਲਦੀ ਜਲਦੀ ਇਹ ਹਾਲ ਹੋਣੀ ਚਾਹ ਲੋਕਾਂ ਬਿਮਾਰੀਆਂ ਤੋਂ ਬਚਾਉਣਾ ਚਾਹੀਦਾ ਹੈ ਬੱਚਿਆਂ ਨੂੰ ਬਚਾਉਣਾ ਚਾਹੀਦਾ ਬਿਮਾਰੀਆਂ ਦੇ ਹਾਲ ਤੇ ਫਿਰ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਸਵੱਛ ਭਾਰ ਦਾ ਨਾਰਾ ਲਾ ਕੇ ਤੇ ਜੇ ਸਵੱਛ ਕਰਾਂਗੇ ਤਾਂ ਹੀ ਆਪਾਂ ਸਾਫ਼ ਸੁੱਤੇ ਰਾਵਾਂਗੇ ਜੀ ਹਰ ਦੋ ਬਸ ਵਾਲਾ ਛੱਲਿਆ ਦੇ ਵੀ ਕੀ ਸਮੱਸਿਆ ਆਦੀ ਹੈ ਸਮੱਸਿਆ ਜੀ ਇਹ ਆ ਵੇ ਜਿਹੜਾ ਨੇ ਗਲੀਆਂ ਬਣਾਈਆਂ ਨੇ ਜਿਹੜਾ ਨੇ ਪਾਈਪ ਪਾਏ ਨੇ ਉਹਨਾਂ ਛੋਟੇ ਛੋਟੇ ਪਾਈਪ ਪਾਏ ਨੇ ਉਹਨਾਂ ਨੇ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਲੰਗਾਂ ਦੀ ਇੰਨਾ ਗੰਦਗੀ ਆ ਇਹਨ ਮਤਲਬ ਮਹੱਲੇ ਦੇ ਵਿੱਚ ਤੇ ਬਹੁਤ ਜਿਆਦਾ ਮੁਸ਼ਕਲਾਂ ਆਹੀ ਤਾਂ ਕਿ ਨੇ ਜਲਦੀ ਸੇ ਜਲਦੀ ਮਤਲਬ ਪਏ ਇਹ ਬਣਿਆ ਜਾਏ ਘਰਾਂ ਵਿੱਚ ਵੀ ਗਿਆ ਪਾਣੀ ਹਾਂਜੀ ਕਿੰਨੇ ਕੁ ਲੋਕਾਂ ਦੇ ਘਰਾਂ ਵਿੱਚ ਗਿਆ ਇਹ ਜੇ ਸਾਰੇ ਮਹੱਲੇ ਜੇ ਗਿਆ ਸਾਰੇ ਮਹੱਲੇ ਵਿੱਚ ਬੱਚਿਆਂ ਨੂੰ ਕੀ ਮੁਸ਼ਕਲ ਆ ਬੱਚਿਆਂ ਨੂੰ ਇਹੋ ਮੁਸ਼ਕਲ ਆ ਵੀ ਜਿਹੜੇ ਵਿਚਾਰੇ ਜਾਂਦੇ ਸਕੂਲ ਜਾਂਦੇ ਨੇ ਉਹਨਾਂ ਦੀਆਂ ਬਰਦੀਆਂ ਖਰਾਬ ਹੋ ਜਾਂਦੀਆਂ ਨੇ ਤੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਬਾਰਸ਼ ਦੇ ਦਿਨਾਂ ਵਿੱਚ ਕੀ ਹਾਲਾਤ ਨੇ ਨਹੀਂ ਜਿਆਦਾ ਹੋ ਜਾਂਦਾ ਕਿਹੜਾ ਖਰਾਬ ਹਾਂਜੀ ਕੀ ਮੰਨ ਕਰਦੇ ਹਾਂਜੀ ਕੀ ਕਹਿਣਾ ਚਾਹਦੇ ਤੁਸੀਂ ਕਹਿਣਾ ਹੀ ਇਹੋ ਚਾਹੁੰਦੇ ਆ ਠੀਕ ਆ ਵੀ ਮਤਲਬ ਇਹ ਆ ਵੀ ਪੈਪਾ ਨਾਲ ਜੜੀਆਂ ਥੋੜੀਆਂ ਵੱਡੀਆਂ ਪਾਈਆਂ ਜਾਣ ਤੇ ਜਿਹੜਾ ਪੈਪਾ ਪਾਈਆਂ ਨਾ ਉਹ ਪੈਸਾ ਖਾ ਗਏ ਨਾ ਤੇ ਨਾ ਉਹਨਾਂ ਨੇ ਅਨਿਸ਼ੋਤ ਦੇ ਅਨਿਆਂ ਦੇ ਵਿੱਚ ਥੋੜੇ ਮਤਲਬ ਇਹ ਜਾਂਦਾ ਵੀ ਮੇਰਾ ਪਾਣੀ ਸਾਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਪਾਣੀ ਦਾ ਇੱਥੇ ਆਹੀ ਇਹੋ ਕਹਿੰਨਿਆ ਜਦੋਂ ਵੱਡੀਆਂ ਪੈਪਾ ਪਾਈਆਂ ਜਾਣ